ਸਰ ਜੀ, ਸੰਨੀ ਦਿਓਲ ਨੂੰ ਕੀ ਪਤਾ ਜੀ ਪਾਰਕਾਂ ਦਾ? ਉਹ ਤੇ ਬੰਬੇ ਛੱਡ ਕੇ ਮਤਲਬ ਪੰਦਰਾਂ ਦਿਨ ਇੱਥੇ ਰਿਹਾ, ਠੀਕ ਹੈ, ਪੰਦਰਾਂ ਦਿਨ ਜਿੱਥੇ ਉਹ ਉਹਦੇ ਕੋਲ ਕੰਮਕਾਰ ਹੋਇਆ, ਮਤਲਬ ਚੋਣ ਪ੍ਰਚਾਰ ਜਿਹਨੇ ਇੱਥੇ ਆਪਣੇ ਗੋਡੇ ਫੜੇ ਲੋਕਾਂ ਦੇ, ਠੀਕ ਹੈ, ਔਰ ਜਿੰਨਾ ਉਹਦੇ ਕੋਲ ਹੋਇਆ ਉਹ ਤੇ ਉਹਨੇ ਕੀਤਾ, ਪਰ ਉਹਨੂੰ ਕੀ ਪਤਾ ਕਿ ਪਾਰਕ ਕਿੱਥੇ ਹੈ, ਫਿਸ਼ ਪਾਰਕ ਹੈ ਕਿੱਥੇ ਹੈ, ਗਰੀਬ ਵਸਦੇ ਕਿੱਥੇ ਹੈ, ਠੀਕ ਹੈ ਜੀ। ਮੈਂ ਤੇ ਇੱਕ ਗੱਲ ਕਹਾਂਗਾ, ਤੁਸੀਂ ਸੰਨੀ ਨੂੰ ਅਜ਼ਮਾ ਕੇ ਦੇਖਿਆ ਹੈ, ਇੱਕ ਵਾਰੀ ਸੋਨੀ ਨੂੰ ਅਜ਼ਮਾ ਕੇ ਵੇਖੋ। ਮੈਂ ਕਹਿੰਦਾ ਦੁੱਖ ਤੋੜ ਦਿਆਂਗੇ, ਰੋਜ਼ਗਾਰ ਦੇ ਬੂਹੇ ਖੋਲ੍ਹ ਦਿਆਂਗੇ, ਬੱਲੇ ਬੱਲੇ ਕਰਾ ਦਿਆਂਗੇ, ਨਜ਼ਾਰੇ ਆ ਜਾਣਗੇ। ਇੱਕ ਵਾਰੀ ਸੋਨੀ ਨੂੰ ਮੌਕਾ ਦੇ ਕੇ ਦੇਖੋ ਜੀ।
ਪਾਰਕ ਲਈ ਕੀ ਕੀਤਾ ਜਾਏਗਾ ਜਾਂ ਪੂਰੇ ਸ਼ਹਿਰ ਦੀ, ਗੁਰਦਾਸਪੁਰ ਹਲਕੇ ਦੀ, ਜ਼ਿਲ੍ਹੇ ਦੀਆਂ ਪਾਰਕਾਂ ਲਈ ਕੀ ਕੀਤਾ ਜਾਏਗਾ?
ਵੇਖੋ ਜੀ, ਪਾਰਕਾਂ ਦਾ ਮੈਂ ਹੁਣੇ ਆ ਕੇ ਦੱਸ ਤੁਹਾਨੂੰ ਅੱਗੇ ਵੀ ਦੱਸਿਆ ਹੈ ਕਿ ਆਹ ਦੇਖੋ, ਸਾਰੀ ਰੇਲਿੰਗ ਰੇਲਿੰਗ ਟੁੱਟੀ ਹੋਈ ਹੈ, ਉੱਥੇ ਕੂੜੇ ਦਾ ਢੇਰ ਲੱਗਾ ਹੋਇਆ ਹੈ। ਪਾਰਕ 'ਚ ਬੰਦਾ ਇਸ ਕਰਕੇ ਆਂਦਾ ਹੈ ਕਿ ਮੈਂ ਸਿਹਤ ਮੇਰੀ ਵਧੀਆ ਹੋ ਜਾਏ, ਪਰ ਇੱਥੇ ਪਾਰਕ 'ਚ ਆ ਕੇ ਤੇ ਬੰਦੇ ਦੀ ਸਿਹਤ ਹੋਰ ਡਾਊਨ ਹੋ ਜਾਏਗੀ। ਜਦੋਂ ਉਹਨੂੰ ਗੰਦਗੀ ਦੀ ਸਮੈਲ ਅੰਦਰ ਜਾਵੇਗੀ ਉਹਦੇ ਸਰੀਰ ਦੇ ਅੰਦਰ, ਤੇ ਕੀ ਉਹਦੀ ਸਿਹਤ ਰਹਿ ਜਾਏਗੀ? ਜਦੋਂ ਉਹਨੂੰ ਪਾਣ ਪਾਣੀ ਪੀਣ ਵਾਸਤੇ ਪਾਣੀ ਨਹੀਂ ਹੈਗਾ। ਤੁਸੀਂ ਅੱਜ ਤੱਕ ਵੇਖਿਆ? ਹੁਣ ਅੱਜ ਤੱਕ ਤੇ ਨਲਕੇ ਦੂਜੇ ਹੈਂਡ ਪੰਪ ਹੈਗੇ ਨੇ, ਪਰ ਇੱਥੇ ਹੈਗਾ ਜੀ, ਮਤਲਬ ਇਹ ਹੈਂਡ ਪੰਪ ਉਸ ਨਿਸ਼ਾਨੀ ਹੈ ਵਿਕਾਸ ਦੀ, ਜਿਹੜਾ ਇੱਥੇ ਵਿਕਾਸ ਪਹੁੰਚਿਆ ਹੀ ਨਹੀਂ। ਵਿਕਾਸ ਇੱਥੇ ਲਾਪਤਾ ਹੈ। ਮਤਲਬ ਪੱਖਿਆਂ ਦੇ ਪੱਟ ਟੁੱਟੇ ਨੇ, ਰੇਲਿੰਗ ਟੁੱਟੀ ਹੈ। ਆਈ ਲਵ ਗੁਰਦਾਸਪੁਰ ਕਿਤੇ ਬਣਾ ਕੇ ਬੜਾ ਸੋਹਣਾ ਲਾਇਆ ਸੀਗਾ, ਲਵ ਵੀ ਗਿਆ, ਹਾਰਟ ਵੀ ਗਿਆ, ਗੁਰਦਾਸਪੁਰ ਵੀ ਸਭ ਕੁਝ ਖਤਮ ਹੋ ਚੁੱਕਾ ਹੈ। ਬੁਰਾ ਹਾਲ ਦੇ ਬੌਂਕੇ ਦਿਹਾੜੇ ਨੇ, ਮੇਨਟੇਨੈਂਸ ਇੱਕ ਪਰਸੈਂਟ ਨਹੀਂ ਇੱਥੇ ਹੈਗੀ ਜੀ।
ਕੰਪੇਨਿੰਗ ਕਿਵੇਂ ਚੱਲ ਰਹੀ ਹੈ ਇੱਥੇ?
ਕੰਪੇਨਿੰਗ ਜੀ, ਬੜਾ ਜ਼ਬਰਦਸਤ ਮਾਹੌਲ ਹੈ, ਬੜਾ ਜ਼ਬਰਦਸਤ ਮਾਹੌਲ ਹੈ, ਬੜਾ ਆਨੰਦ ਆ ਰਿਹਾ। ਯੂਥ ਬੜੀ ਐਕਸਾਈਟਮੈਂਟ ਨਾਲ ਮੇਰੇ ਨਾਲ ਜੁੜ ਰਹੇ ਨੇ ਔਰ ਉਹਨਾਂ ਦੇ ਅੰਦਰ, ਉਹਨਾਂ ਦੇ ਅੱਖਾਂ ਦੇ ਵਿੱਚ ਆਸ ਦੀ ਕਿਰਨ ਦਿਖ ਰਹੀ ਹੈ, ਔਰ ਮੈਂ ਉਹਨਾਂ ਦੀ ਆਸ ਨੂੰ ਨਹੀਂ ਤੋੜਾਂਗਾ ਜਿੱਦਾਂ ਸੰਨੀ ਨੇ ਤੋੜਿਆ। ਇਹ ਸੰਨੀ ਕੰਮ ਨਹੀਂ ਆਇਆ, ਸੋਨੀ ਜ਼ਰੂਰ ਉਹ ਜਵਾਨਾਂ ਦੇ ਕੰਮ ਆਏਗਾ।